Hare Krishna, Hare Ram. ਜਪੋ ਹਰੇ ਕ੍ਰਿਸ਼ਨਾ, ਹਰੇ ਰਾਮ। ਭਜ ਨਿਤਾਈ ਗੌਰ ਰਾਧੇ ਸ਼ਾਮ, ਰਾਧੇ ਸ਼ਾਮ। ਜਪੋ ਹਰੇ ਕ੍ਰਿਸ਼ਨਾ, ਹਰੇ ਰਾਮ। ਨਿਤਾਈ ਗੌਰ ਰਾਧੇ ਸ਼ਾਮ। ਜਪੋ ਹਰੇ ਕ੍ਰਿਸ਼ਨਾ, ਹਰੇ ਰਾਮ। ਭਜ ਨਿਤਾਈ ਗੌਰ ਰਾਧੇ ਸ਼ਾਮ। ਜਪੋ ਹਰੇ ਕ੍ਰਿਸ਼ਨਾ। श्याम, निताई गौर राधे श्याम, निताई गौर राधे श्याम, निताई गौर राधे श्याम। कब आएगा मेरा सांवरा, कब आएगा मेरा सांवरा? आएगा मेरा सांवरा, आएगा मेरा सांवरा। मेरी लाडो, मेरे सांवरिया से मधुर मिलन की, से मधुर मिलन की।
हरे कृष्ण उसे समझेंगे।
ब्रज
धूल।
हरे कृष्ण हरे राम।
भजो निताई गौर राधे।
हरे राम।
हरे कृष्णा। उतनी छवि राशि अनंत कहाँ।
जितनी
छवि सुंदर Hare Krishna, Hare
ਦੇਵੀ ਤਲਾਬ ਮੰਦਿਰ ਦੇ ਵਿੱਚ ਕਥਾ ਚੱਲ ਰਹੀ ਆ। ਅੱਜ ਉਹਦਾ ਵਿਸ਼ਰਾਮ ਦਿਨ ਆ। ਅੱਜ ਉਹਦਾ ਜਿਹੜਾ ਵਿਸ਼ਰਾਮ ਦਿਨ ਆ, ਇੱਥੇ ਭਗਤ ਜਨ ਨਾਲ ਮੌਜੂਦ ਨੇ। ਦੂਰੋਂ ਦੂਰੋਂ ਭਗਤ ਆਏ ਨੇ ਔਰ ਕਥਾ ਦਾ ਆਨੰਦ ਲੈ ਰਹੇ ਨੇ, ਲਗਾਤਾਰ ਆਨੰਦ ਲਿਆ ਵਾ। ਸੰਕੀਰਤਨ ਮੰਡਲ ਦੇ ਸਦੱਸਿਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਸਭ ਤੋਂ ਪਹਿਲੇ ਜੀ।
ਢੀਂਗਰਾ ਸਾਹਿਬ, ਰਾਧੇ ਰਾਧੇ ਜੀ। ਪਹਿਲੋਂ ਤਾਂ ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਜੀ, ਕਿਉਂਕਿ ਹਰ ਵਾਰ ਤੁਸੀਂ ਬਹੁਤ ਵੱਡਾ ਸਹਿਯੋਗ ਦਿੰਦੇ ਮੰਡਲ ਨੂੰ। ਸ਼੍ਰੀ ਮੁਕੁੰਦ ਹਰੀਨਾਮ ਪ੍ਰਚਾਰ ਸੰਕੀਰਤਨ ਮੰਡਲ ਨਕੋਦਰ ਵੱਲੋਂ 5 ਦਿਨ ਦੀ ਭਗਤਮਾਲ ਕਥਾ, ਜਿਸ ਵਿੱਚ ਅੱਜ ਸਾਡੇ ਕੋਲ ਕ੍ਰਿਸ਼ਨ ਦਾਸ ਭੂਟਾਨੀ ਜੀ, ਜੋ ਕਿ ਭਜਨ ਸੰਧਿਆ ਵਾਸਤੇ ਆਏ ਨੇ। ਅੱਜ ਦਾ ਜੋ ਦਿਨ ਹੈ ਵਿਸ਼ੇਸ਼ ਹੈ ਜੀ। ਅੱਜ ਤਾਂ ਹਰ ਤੀਰਥ ਦੇ ਉੱਪਰ ਸੰਤ ਜਨ ਤਪੱਸਿਆ ਕਰਕੇ, ਕਿਉਂਕਿ ਚੰਦਰ ਗ੍ਰਹਿਣ ਹੈ, ਚੰਦਰ ਗ੍ਰਹਿਣ ਦੇ ਵਿੱਚ ਤਪੱਸਿਆ ਕਰਕੇ, ਭਜਨ ਕਰਕੇ ਪ੍ਰਭੂ ਜੀ ਨੂੰ ਰਿਝਾਉਂਦੇ ਆ ਤੇ ਉਸੇ ਸਮੇਂ ਵਿੱਚ ਭਜਨ ਸੰਧਿਆ ਚੱਲ ਰਹੀ ਹੈ ਔਰ ਜਦ ਤੱਕ ਚੰਦਰ ਗ੍ਰਹਿਣ ਦਾ ਸਮੇਂ ਹੈ, ਓਨਾ ਟਾਈਮ ਇਹ ਭਜਨ ਸੰਧਿਆ ਚੱਲੇਗੀ। ਤਾਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ, ਪ੍ਰਭੂ ਪ੍ਰੇਮੀਆਂ ਦਾ ਸ਼੍ਰੀ ਮੁਕੁੰਦ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ ਨਕੋਦਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਹਰ ਵਾਰ ਵੱਧ ਚੜ੍ਹ ਕੇ ਹਿੱਸਾ ਲੈ ਕੇ, ਸਹਿਯੋਗ ਦੇ ਕੇ, ਤਨ ਮਨ ਧਨ ਦੇ ਨਾਲ ਮੰਡਲ ਦਾ ਸਹਿਯੋਗ ਦਿੱਤਾ। ਬਹੁਤ ਹੀ ਮੰਡਲ ਦੇ ਸਾਰੇ ਸਦੱਸਿਆ, ਸ਼ਹਿਰ ਨਿਵਾਸੀਆਂ ਦਾ, ਬਾਹਰੋਂ ਆਈ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕਿੰਨਵੀਂ ਕਥਾ ਜੀ, ਕਿੰਨਵੀਂ ਵਾਰ ਤਕਰੀਬਨ ਚੱਲ ਰਿਹਾ ਹੈ?
ਕਰੀਬ ਕਰੀਬ ਜੀ, ਵੈਸੇ ਤਾਂ ਸਾਡੇ ਜਿੰਨੇ ਵੀ ਸਾਥੀ ਆ, ਕੋਈ 35 ਸਾਲ ਤੋਂ, ਕੋਈ 36 ਸਾਲ ਤੋਂ ਠਾਕੁਰ ਜੀ ਲਾਈਨ 'ਚ ਲੱਗੇ ਹੋਏ ਆ। ਭਗਤਮਾਲ ਕਥਾ ਜਿਹੜੀ ਪਹਿਲੀ ਵਾਰੀ ਹੋਈ ਨਕੋਦਰ 'ਚ।
ਭਗਤਮਾਲ ਕਥਾ ਪਹਿਲੀ ਵਾਰੀ ਹੋਈ।
ਭਾਗਵਤ ਜੀ, ਸ਼ਿਵ ਪੁਰਾਣ ਕਥਾ, ਰਾਮ ਕਥਾ, ਇਹ ਕਥਾ ਸਾਰੀਆਂ ਹੋਈਆਂ ਪਹਿਲੇ। ਭਗਤਮਾਲ ਕਥਾ ਜਿਹੜੀ ਆ ਨਕੋਦਰ ਦੇ ਵਿੱਚ ਪਹਿਲੀ ਵਾਰੀ ਹੋਈ ਹੈ।
ਭਗਤਮਾਲ ਕਥਾ ਆ ਤੇ ਭਗਤ ਲਈ ਜਗ੍ਹਾ ਘੱਟ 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 ਰਹੀ ਆ ਅੱਜ।
ਜਗ੍ਹਾ ਘਟ ਰਹੀ ਹੈ ਜੀ। ਉਹ ਇਸ ਕਰਕੇ ਵਿਵਸਥਾ ਪਹਿਲੋਂ ਸ਼ਿਵਾਲਿਆ ਮੰਦਿਰ ਸੀ, ਬਾਰਿਸ਼ ਦੇ ਕਰਕੇ ਇੱਥੇ ਜਗ੍ਹਾ ਚੇਂਜ ਕਰਨੀ ਪਈ, ਪਰ ਇੱਥੇ ਜਗ੍ਹਾ ਘੱਟ ਪੈ ਰਹੀ ਆ। ਠਾਕੁਰ ਜੀ ਕਿਰਪਾ ਕਰਨਗੇ, ਇਹ ਵੀ ਜਗ੍ਹਾ ਅੱਗੇ ਖੁੱਲ ਜਾਏਗੀ ਹੋਰ।
ਸ਼ੁਕਰੀਆ। ਕੀ ਨਾਂ ਜੀ?
ਸੁਨੀਲ ਬੱਤਰਾ। ਸਾਰੀ ਜਿਹੜੀ ਜਨਤਾ ਆਈ ਹੈ ਇੱਥੇ, ਸਭ ਆਨੰਦਮਈ ਤਰੀਕੇ ਨਾਲ ਕਥਾ ਸੁਣ ਵੀ ਰਹੀ ਆ ਔਰ ਆਨੰਦ ਖੂਬ ਲੈ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ।
ਜੀ।
ਹਾਂਜੀ।
ਕੀ ਨਾਂ ਜੀ? ਨਾਮ ਦੱਸੋ ਪਹਿਲੇ।
ਮੈਂ ਮਹੇਸ਼ ਬਹਿਲ, ਹਰੀਨਾਮ ਪ੍ਰਚਾਰ ਮੰਡਲ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਤੇ ਸਾਡੀ ਇਹ ਕਥਾ ਸਫਲ ਬਣਾਈ।
ਮਹਾਰਾਜ ਜੈ ਮਾਤਾ ਦੀ, ਸ਼੍ਰੀ ਰਾਧੇ ਰਾਧੇ ਜੀ। ਅਸੀਂ ਤਾਂ ਮਹਾਰਾਜ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਤੇ ਪੂਰਾ ਸਾਥ ਦਿੱਤਾ ਇਸ ਸਾਡੇ ਜਿਹੜਾ ਪ੍ਰੋਗਰਾਮ ਬਣਾਉਣ ਦੇ ਵਿੱਚ। ਅਸੀਂ ਉਹ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਮੰਡਲ ਦੇ ਸਦੱਸਿਆ ਨਾਲ ਸਾਡੇ। ਅੱਜ ਦੇਵੀ ਤਲਾਬ ਮੰਦਿਰ ਦੇ ਵਿੱਚ ਪਹੁੰਚੇ ਆ, ਕਿਉਂਕਿ ਅੱਜ ਵਿਸ਼ਰਾਮ ਦੇਣਾ, ਅੱਜ ਆਖਰੀ ਆ ਕਥਾ ਦਾ, ਔਰ ਭਗਤ ਜਗ੍ਹਾ ਲਈ ਜਿਹੜੀ ਆ ਜਗ੍ਹਾ ਉਹ ਘਟ ਰਹੀ ਆ ਔਰ ਬਹੁਤ ਸਾਰੇ ਭਗਤ ਜਿਹੜੇ ਵਾਪਸ ਜਾ ਰਹੇ ਆ। ਪਹਿਲੇ ਜਗ੍ਹਾ ਜਿਹੜੀ ਇਹ ਸ਼ਿਵਾਲਿਆ ਮੰਦਿਰ ਰੱਖੀ ਸੀ, ਬਰਸਾਤ ਦੇ ਕਰਕੇ ਇਹ ਜਿਹੜਾ ਸਾਰਾ ਪ੍ਰੋਗਰਾਮ ਆ ਦੇਵੀ ਤਲਾਬ ਮੰਦਿਰ ਹੋ ਰਿਹਾ ਵਾ। ਇਹਨਾਂ ਦਾ ਕਹਿਣਾ ਜਦੋਂ ਤੱਕ ਇਹ ਚੰਦਰ ਗ੍ਰਹਿਣ ਨਹੀਂ ਲੱਗਦਾ, ਉਸ ਤੋਂ ਪਹਿਲੇ ਪਹਿਲੇ ਤੱਕ ਇਹ ਜਿਹੜੀ ਕਥਾ ਜਾਰੀ ਰਹੇਗੀ। ਤੋ ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾਈਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।